ਅ, ਸਤਿ ਸ਼੍ਰੀ ਅਕਾਲ, ਸਵਾਗਤ। ਇਸ ਸਮੇਂ ਅਸੀਂ ਅ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ 'ਚ ਮੌਜੂਦ ਹਾਂ, ਜਿੱਥੇ ਕਿ ਅੱਜ ਸੀਨੀਅਰ ਅ, ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨੂੰ ਜਿਹੜੀ ਅੱਜ ਤਾਜਪੋਸ਼ੀ ਕੀਤੀ ਗਈ ਹੈ। ਸਚਿਨ ਗਾਲਬ ਸਾਡੇ ਨਾਲ ਹੈਗੇ ਨੇ, ਕਾਂਗਰਸ ਦੇ ਐਮਸੀ ਹੈਗੇ ਚੰਡੀਗੜ੍ਹ ਤੋਂ। ਅੱਜ ਅ, ਇੱਕ ਪਾਸੇ ਡਿਪਟੀ ਸੀਨੀਅਰ ਅ, ਡਿਪਟੀ ਜਿਹੜਾ ਮੇਅਰ ਬਣੇ ਆ ਤੇ ਦੂਜੇ ਪਾਸੇ ਇੱਕ ਕੁਰਸੀ ਦਾ ਹੀ ਜਿਹੜਾ ਫਰਕ ਹੈਗਾ ਸੀ, ਮੇਅਰ ਤੋਂ ਕਿਉਂ ਜਿਹੜਾ ਅਲਾਇੰਸ ਖੁੱਜ ਗਿਆ?
ਦੇਖੋ ਜੀ, ਜੋ ਵੀ ਜਿਸ ਤਰੀਕੇ ਦਾ ਹੋਇਆ ਪਿਛਲੇ ਟਾਈਮ ਦੇ ਵਿੱਚ, ਦੋ ਪਾਰਟੀਆਂ ਦਾ ਅਲਾਇੰਸ ਸੀ, ਕਾਂਗਰਸ ਤੇ ਆਮ ਆਦਮੀ ਦਾ, ਉਹਦੇ ਵਿੱਚ ਨਹੀਂ ਬਣ ਪਾਇਆ ਮੇਅਰ। ਉਹਨੂੰ ਸਾਫ਼ ਹੈ ਕੁਝ ਨਾ ਕੁਝ ਦੋਵੇਂ ਪਾਰਟੀਆਂ ਦੇ ਵਿੱਚ ਕਮੀ ਰਹੀ ਹੈ, ਕ੍ਰੋਸ VOTING ਹੋਈ ਹੈ ਜੋ ਕਿ ਨਹੀਂ ਹੋਣੀ ਚਾਹੀਦੀ ਸੀਗੀ। ਅੱਜ ਵੀ ਸ਼ਾਇਦ ਪਾਰਟੀ ਨੂੰ ਮੰਥਨ ਕਰ ਰਹੀ ਹੈ, ਪਾਰਟੀ ਦੇਖ ਰਹੀ ਹੈ ਵੀ ਕ੍ਰੋਸ ਵੋਟ ਕਿਹਨੇ ਕਰਾਈ ਹੈ। ਜੋ ਕ੍ਰੋਸ ਵੋਟ ਹੋਈ ਹੈ ਉਸ ਕਾਰਨ ਸਾਡਾ ਮੇਅਰ ਨਹੀਂ ਬਣ ਪਾਇਆ, ਬਟ ਕੋਸ਼ਿਸ਼ ਕਰਾਂਗੇ ਪਾਰਟੀ ਦੇ ਵਿੱਚ ਜੋ ਲੋਕਾਂ ਨੇ ਗਲਤ ਹਰਕਤ ਕੀਤੀ ਹੈ ਉਹਨਾਂ ਦਾ ਚਿਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਏ।
ਨਹੀਂ ਸਚਿਨ ਜੀ, ਅਸੀਂ ਇੱਥੇ ਗੱਲ ਇਹ ਉੱਠਦੀ ਹੈ ਕਿ ਇੱਕ ਪਾਸੇ ਜਦੋਂ ਪਹਿਲੀ VOTING ਹੁੰਦੀ ਹੈ ਤਾਂ ਉਹ ਅ, ਹਾਰ ਹੁੰਦੀ ਹੈ ਅਲਾਇੰਸ ਦੀ, ਤਾਂ ਦੂਜੀ ਵਾਰੀ ਦੋਨੋਂ ਸੀਟਾਂ ਤੇ ਜਿੱਤ ਹੋਣਾ, ਇਹ ਕਿਤੇ ਨਾ ਕਿਤੇ ਇਹ ਵੀ ਹੁੰਦਾ ਹੈ ਕਿ ਅੰਦਰ ਖਾਤੇ ਸੈਟਿੰਗ ਤਾਂ ਨਹੀਂ ਹੈਗੀ ਸੀ ਕਾਂਗਰਸ ਦੀ, ਅ, ਅਸੀਂ ਉੱਪਰ ਦੀ ਗੱਲ ਕਰੀਏ ਤਾਂ?
ਨਹੀਂ ਨਹੀਂ ਸੈਟਿੰਗ ਕੋਈ ਨਹੀਂ ਸੀਗੀ ਜੀ, ਸੈਟਿੰਗ ਦੀ ਬਿਲਕੁਲ ਗੱਲ ਨਹੀਂ ਹੈ ਇਹਦੇ ਵਿੱਚ, ਪਰ ਸ਼ਾਇਦ ਇਹ ਕ੍ਰੋਸ ਵੋਟ ਹੋਈ ਹੈ, ਇਹਦੇ ਵਿੱਚ ਸਾਨੂੰ ਡਿਨਾਈ ਨਹੀਂ ਕਰਨਾ ਚਾਹੀਦਾ। ਮੈਂ ਝੂਠ ਨਹੀਂ ਬੋਲਣਾ ਚਾਹੁੰਦਾ, ਮੈਂ ਇਹੋ ਜਿਹੀ ਝੂਠੀ ਪੋਲਿਟਿਕਸ ਦੇ ਬਿਲਕੁਲ ਫੇਵਰ ਦੇ ਵਿੱਚ ਨਹੀਂ ਹੈ। ਜੋ ਪੋਲਿਟਿਕਸ ਕਰੋ ਸੱਚੀ ਪੋਲਿਟਿਕਸ ਕਰਨੀ ਚਾਹੀਦੀ ਹੈ। ਇਹ ਗਲਤ ਹੋਇਆ, ਕ੍ਰੋਸ VOTING ਹੋਈ ਹੈ ਦੋਵਾਂ ਪਾਰਟੀਆਂ ਚੋਂ। ਇਹ ਨਹੀਂ ਕਹਿ ਸਕਦੇ ਵੀ ਮੈਂ ਹੁਣ ਕਾਂਗਰਸ ਦਾ ਹੋ ਕੇ ਮੈਂ ਕਹਾਂ ਆਮ ਆਦਮੀ ਨੇ ਕੀਤੀ, ਆਮ ਆਦਮੀ ਕਵੇ ਕਾਂਗਰਸ ਨੇ ਕੀਤੀ ਹੈ। ਕੋਈ ਵੀ ਹੋ ਸਕਦਾ। ਦੋਵਾਂ ਪਾਰਟੀਆਂ ਦੇ ਵਿੱਚ ਕੁਝ ਲੋਕਾਂ ਤੇ ਪਾਰਟੀ ਦੀ ਨਿਗਾਹ ਵੀ ਹੈ, ਮੰਥਨ ਵੀ ਕੀਤਾ ਜਾ ਰਿਹਾ ਹੈ, ਸਰਚ ਵੀ ਕੀਤੀ ਜਾ ਰਹੀ ਹੈ, ਕੋਸ਼ਿਸ਼ ਕਰੀ ਜਾ ਰਹੀ ਹੈ ਉਹਨਾਂ ਕਲਪਰੀਟ ਨੂੰ, ਉਹਨਾਂ ਲੋਕਾਂ ਨੂੰ ਫੜਿਆ ਜਾਵੇ ਜਿਨ੍ਹਾਂ ਨੇ ਇਹੋ ਜਿਹੀ ਹਰਕਤ ਕੀਤੀ ਹੈ, ਆਪਣੇ ਨਿੱਜੀ ਹਿੱਤਾਂ ਕਰਕੇ ਉਹਨਾਂ ਨੇ ਪਾਰਟੀ ਨੂੰ ਹਰਾਇਆ, ਜੋ ਗਲਤ ਹੈ, ਨਹੀਂ ਹੋਣਾ ਚਾਹੀਦਾ।
ਮਤਲਬ ਅ, ਦੋ ਦਿਨ ਪਹਿਲਾਂ ਸ਼ਿਫਟ ਵੀ ਕੀਤੇ ਗਏ, ਤੁਹਾਡੇ ਐਮਸੀ ਜਾਂ ਆਪ ਦੇ ਐਮਸੀ ਇਕੱਠੇ ਤੱਕ ਰਹੇ, ਤਾਂ ਕਸਮਾਂ ਵੀ ਕਹਿੰਦੇ ਖਾਧੀਆਂ ਗਈਆਂ ਉੱਥੇ ਕਿ ਅਸੀਂ ਮਿਲ ਕੇ ਰਹਾਂਗੇ। ਅਜਿਹਾ ਕੁਝ ਹੋਇਆ ਸੀ ਕੋਈ ਅ, ਕਸਮਾਂ ਖਾਧੀਆਂ ਗਈਆਂ ਸੀ ਜਾਂ ਕਿਤੇ ਗੁਰਦੁਆਰਾ ਸਾਹਿਬ ਜਾਂ ਕਿਤੇ ਵੈਸੇ ਕੋਈ?
ਬਿਲਕੁਲ ਜੀ ਬਿਲਕੁਲ, ਗੱਲ ਐਵੇਂ ਦੀ ਹੈ ਵੀ ਰਾਜਨੀਤੀ ਦੇ ਵਿੱਚ ਪਹਿਲੀ ਗੱਲ ਤਾਂ ਕਸਮਾਂ ਦੀ ਕੋਈ ਵੈਲਿਊ ਨਹੀਂ ਹੁੰਦੀ। ਜਿਹਨੇ ਗੱਲ ਆਪਦੀ ਪੁਗਾਣੀ ਹੁੰਦੀ ਹੈ ਉਹ ਜ਼ਬਾਨ ਤੇ ਹੀ ਪੁਗਾ ਦਿੰਦਾ। ਜ਼ਿੰਦਗੀ ਦੇ ਵਿੱਚ ਵੀ ਐਵੇਂ ਹੀ ਹੁੰਦਾ, ਜਦੋਂ ਕਿਸੇ ਨੇ ਝੂਠ ਬੋਲਣਾ ਹੈ ਉਹ ਕਸਮਾਂ ਖਾਂਦਾ, ਉਹ ਆਪਦੀ ਦਲੀਲ ਦਿੰਦਾ, ਉਹ ਮੈਟਰ ਨਹੀਂ ਕਰਦਾ। ਹਾਂ, ਸੋਹਾਂ ਖਾਧੀਆਂ ਗਈਆਂ ਸੀਗੀਆਂ, ਜੋ ਪ੍ਰਮਾਤਮਾ ਜਿਸ ਪਰਮੇਸ਼ਵਰ ਨੂੰ ਮੰਨਦਾ ਉਹਨੇ ਉਹਨਾਂ ਨੇ ਸਾਰਿਆਂ ਨੇ ਸੋਹਾਂ ਖਾਈਆਂ, ਸਾਰਿਆਂ ਨੇ ਖਾਈਆਂ, ਪਰ ਜਿਨ੍ਹਾਂ ਨੇ ਵੀ ਜੋ ਗਲਤ ਕੰਮ ਕਰਨਾ ਸੀ ਉਹਨਾਂ ਨੇ ਕਰਤਾ। ਇਹ ਨਹੀਂ ਹੋਣਾ ਚਾਹੀਦਾ ਸੀ। ਇਹ ਮਤਲਬ ਸਮ ਲੋਕਾਂ ਨੂੰ ਸ਼ਾਇਦ ਜਿਹੜੇ ਲੋਕਾਂ ਨੇ ਕੀਤਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਐਵੇਂ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਸ਼ਾਇਦ ਅੱਜ ਉਹਨਾਂ ਨੂੰ ਛੋਟੇ ਫਾਇਦੇ ਕਰਕੇ ਉਹਨਾਂ ਨੇ ਇਹੋ ਜਿਹਾ ਡਿਸੀਜਨ ਲੈ ਲਿਆ ਹੈ, ਬਟ ਇਹ ਲੰਬੇ ਟਾਈਮ ਇਹ ਚੀਜ਼ਾਂ ਸਾਹਮਣੇ ਆਉਣਗੀਆਂ। ਨਾਲੇ ਜੇ ਉਹਨਾਂ ਦੀ ਕੋਈ ਨਾਰਾਜ਼ਗੀ ਸੀਗੀ ਉਹ ਪਾਰਟੀ ਛੱਡ ਦਿੰਦੇ ਤਾਂ ਉਹ ਬਿਹਤਰੀ ਸੀਗੀ, ਪਰ ਸ਼ਾਇਦ ਕ੍ਰੋਸ ਵੋਟ ਕਰਨਾ ਉਹ ਠੀਕ ਨਹੀਂ ਹੈ, ਜਾਇਜ਼ ਨਹੀਂ ਹੈ। ਤੇ ਸਾਊਥ ਦੀ ਮੂਵੀਜ਼ ਦੇ ਵਿੱਚ ਹੁੰਦਾ ਸੀ, ਜਿਵੇਂ ਅਸੀਂ ਕਹਿੰਦੇ ਹਾਂ ਵੀ ਵੱਡੀਆਂ ਵੱਡੀਆਂ ਗੱਲਾਂ ਹੁੰਦੀ ਸੀ, ਉਹ ਪੋਲਿਟਿਕਸ ਸੱਚੀ ਹੈ।
ਪਰ ਪਰ ਅਸੀਂ ਇਹ ਕਹੀਏ ਕਿ ਅ, ਕਮੀਆਂ ਤਾਂ ਤੁਹਾਡੇ ਐਮਸੀ ਜਾਂ ਅਲਾਇੰਸ ਵਿੱਚ ਨਾ, ਬੀਜੇਪੀ 'ਚ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਉਧਰ ਤਾਂ ਵੋਟਾਂ ਪਾਈਆਂ ਗਈਆਂ ਨਾ। ਇਹ ਵੀ ਤਾਂ ਆਪਾਂ ਕਹਿ ਸਕਦੇ ਹਾਂ जीतने वाले की जीत होती है, हारने वाले की हार होती है, तो साबित ਹੋ ਗਿਆ ਨਾ।
ਦੇਖੋ ਜੀ, ਗੱਲ ਮੰਨਦੇ ਆ ਜੀ, ਕੋਈ ਕਮੀਆਂ ਸਾਡੇ ਵਿੱਚ ਸੀਗੀਆਂ, ਉਹਦਾ ਕੋਈ ਡਿਨਾਈ ਕਰਨ ਦੀ ਸਾਨੂੰ ਹੈ ਨਹੀਂ। ਕਮੀਆਂ ਸਾਡਾ ਜੋ ਵੋਟਾਂ ਨਹੀਂ ਪਈਆਂ, ਉਹਦੇ ਵਿੱਚ ਸਾਡੀ ਕੋਈ ਆਪਸੀ ਦੋਵੇਂ ਪਾਰਟੀਆਂ ਦੀ ਗਲਤੀਆਂ ਰਹੀਆਂ।
ਕਿ ਕਿ ਪ੍ਰੇਮਲਤਾ ਨੂੰ ਪਸੰਦ ਨਹੀਂ ਕਰਦੇ ਸੀ? ਮਤਲਬ ਕੋਈ ਇਹ ਜਿਹਾ ਹੈ ਸੀ ਕੋਈ ਜਿਹੜੀ ਤੁਹਾਡੇ ਐਮਸੀ ਸੀ, ਉਹ ਪ੍ਰੇਮਲਤਾ ਨੂੰ ਐਜ਼ ਏ ਮੇਅਰ ਦੀ ਜਿਹੜੀ ਚ- ਚੋਣ ਦੇ ਪਸੰਦ ਨਹੀਂ ਕਰਦੇ ਸੀ?
ਨਹੀਂ, ਐਵੇਂ ਦੀ ਕੋਈ ਗੱਲ ਨਹੀਂ। ਦੇਖੋ, ਹਰ ਇਨਸਾਨ ਨੂੰ ਹਰ ਇਨਸਾਨ ਚੰਗਾ ਨਹੀਂ ਲੱਗ ਸਕਦਾ। ਕੋਈ ਕੋਈ ਇਨਸਾਨ ਕਿਸੇ ਲਈ ਸਹੀ ਹੋ ਸਕਦਾ, ਕੋਈ ਕਿਸੇ ਲਈ ਗਲਤ ਹੋ ਸਕਦਾ। ਕੋਈ ਕੈਂਡੀਡੇਟ ਚੰਗਾ ਮਾੜਾ ਨਹੀਂ ਹੁੰਦਾ। ਇੱਕ ਸਾਰਿਆਂ ਦਾ ਹਿੱਤ ਦੇਖ ਕੇ ਬਹੁਤ ਸਾਰੇ ਫੈਕਟਰ ਹੁੰਦੇ ਆ ਜਿਨ੍ਹਾਂ ਤੇ ਸਾਰਿਆਂ ਨੂੰ ਚੈੱਕ ਕਰਕੇ ਕਿਸੇ ਕੈਂਡੀਡੇਟ ਨੂੰ ਅੱਗੇ ਕਰਦੇ ਆ। ਨਾਲੇ ਸਾਡੇ ਅਲਾਇੰਸ ਦੇ ਵਿੱਚ ਕੋਈ ਗੜਬੜ ਨਹੀਂ, ਕੈਂਡੀਡੇਟਸ ਦੇ ਵਿੱਚ ਹਾਂ ਮੰਨਦੇ ਆ ਵੀ ਕਿਤੇ ਨਾ ਕਿਤੇ ਗਲਤੀ ਦੋਵੇਂ ਪਾਰਟ ਤੇ ਹੋਈਆਂ ਨੇ, ਪਾਰਟੀ ਦੀ ਵੋਟ ਨਹੀਂ ਭੁਗਤੀ। ਸ਼ਾਇਦ ਹੁਣੇ ਇਹ ਚੀਜ਼ ਕਹਿਣਾ ਬੜੀ ਜਲਦੀ ਹੋਊਗੀ, ਪਰ ਸ਼ਾਇਦ ਬਹੁਤ ਚੀਜ਼ਾਂ ਅਸੀਂ ਸੋਚਾਂਗੇ, ਬੈਠ ਕੇ ਗੱਲ ਕਰਾਂਗੇ, ਜੋ ਚੰਡੀਗੜ੍ਹ ਦੇ ਲੋਕਾਂ ਦੀ ਆਵਾਜ਼ ਹੋਊਗੀ ਉਸ ਦੇ ਹੱਕ 'ਚ ਡਿਸੀਜਨ ਲਵਾਂਗੇ। ਅਲਾਇੰਸ ਤੋੜਨਾ ਜਾਂ ਅਲਾਇੰਸ ਰੱਖਣਾ, ਇਹ ਬਹੁਤ ਅੱਗੇ ਦੀ ਗੱਲ ਹੈ।